ਬਾਬਾ ਜੀ ਦੀ ਪਿਆਰੀ ਸੰਗਤ ਜੀ, Radha Swami. ਇਹ ਸਾਖੀ ਇੱਕ ਸਤਸੰਗੀ ਪਰਿਵਾਰ ਬਾਰੇ ਹੈ, ਜੋ ਕਿ ਭੰਡਾਰੇ ਦੇ ਦਿਨਾਂ ਵਿੱਚ ਬਹੁਤ ਜ਼ਿਆਦਾ ਭੀੜ ਹੋਣ ਦੇ ਕਾਰਨ ਇੱਕ ਦੂਜੇ ਤੋਂ ਵਿਛੜ ਗਏ ਸਨ। ਫਿਰ ਬਾਬਾ ਜੀ ਨੇ ਉਸ ਪਰਿਵਾਰ ਨੂੰ ਕਿਵੇਂ ਮਿਲਾਇਆ ਸੀ, ਉਹ ਅਸੀਂ ਇਸ ਸਾਖੀ ਦੁਆਰਾ ਜਾਣਾਂਗੇ। ਅਠਾਈ ਜੂਨ ਨੂੰ ਪਤੀ ਪਤਨੀ ਆਪਣੀ ਪੁੱਤਰੀ ਦੇ ਨਾਲ ਬਿਆਸ ਗਏ ਸਨ। ਦੋ ਤਿੰਨ ਦਿਨ ਉਹ ਬਿਆਸ ਰਹੇ। ਉਹਨਾਂ ਨੇ ਸਤਸੰਗ ਸੁਣਿਆ, ਬਾਬਾ ਜੀ ਦੇ ਦਰਸ਼ਨ ਕੀਤੇ, ਭੋਜਨ ਭੰਡਾਰ, ਕੰਟੀਨ, ਅਨੇਕ ਵਾਰ ਸਾਰੀਆਂ ਥਾਵਾਂ ਤੇ ਉਹ ਗਏ। ਬੱਚੀ ਨੇ ਵੀ ਬਹੁਤ ਜ਼ਿਆਦਾ ਮਸਤੀ ਕੀਤੀ। ਪਰ ਭੰਡਾਰੇ ਦੇ ਬਾਅਦ ਜਦੋਂ ਉਹ ਬਿਆਸ ਤੋਂ ਵਾਪਸ ਆ ਰਹੇ ਸਨ ਤਾਂ ਉਹ ਇੱਕ ਦੂਜੇ ਤੋਂ ਵਿਛੜ ਗਏ। ਸੰਗਤ ਜੀ, ਸਾਰੇ ਜਾਣਦੇ ਹੀ ਹਾਂ ਕਿ ਬਿਆਸ ਸਟੇਸ਼ਨ ਤੇ ਭੰਡਾਰੇ ਦੇ ਮਗਰੋਂ ਕਿੰਨੀ ਭੀੜ ਹੋ ਜਾਂਦੀ ਹੈ। ਸਾਰੀ ਸੰਗਤ ਨੂੰ ਵਾਪਸ ਆਪਣੇ ਆਪਣੇ ਘਰ ਜਾਣਾ ਹੁੰਦਾ ਹੈ। ਬਿਆਸ ਸਟੇਸ਼ਨ ਤੇ ਗੱਡੀ ਆ ਗਈ। ਸਮਾਨ ਲੈ ਕੇ ਜਦੋਂ ਉਹ ਟ੍ਰੇਨ ਵਿੱਚ ਚੜ੍ਹਨ ਲੱਗੇ ਤਾਂ ਸਟੇਸ਼ਨ ਤੇ ਸੰਗਤ ਦੀ ਇੰਨੀ ਭੀੜ ਸੀ ਕਿ ਉਹ ਇੱਕ ਦੂਜੇ ਤੋਂ ਵਿਛੜ ਗਏ। ਉਸ ਦਾ ਪਤੀ ਤਾਂ ਟ੍ਰੇਨ ਵਿੱਚ ਚੜ੍ਹ ਗਿਆ, ਪਰ ਭੀੜ ਦੇ ਕਾਰਨ ਉਹ ਟ੍ਰੇਨ ਵਿੱਚ ਨਹੀਂ ਚੜ੍ਹ ਸਕੀ। ਉਸਦੇ ਕੋਲ ਤਾਂ ਪੈਸੇ ਵੀ ਨਹੀਂ ਸਨ ਕਿ ਉਹ ਟਿਕਟ ਲੈ ਕੇ ਦੂਜੀ ਟ੍ਰੇਨ ਵਿੱਚ ਵਿੱਚ ਚੜ੍ਹ ਕੇ ਦਿੱਲੀ ਆਪਣੇ ਘਰ ਪਹੁੰਚ ਸਕੇ। ਬਾਬਾ ਜੀ ਦਾ ਸ਼ੁਕਰ ਕਰ ਰਹੀ ਸੀ ਕਿ ਮੇਰੀ ਪੁੱਤਰੀ ਤੇ ਮੇਰੇ ਪਤੀ ਦੋਵੇਂ ਇਕੱਠੇ ਹਨ ਤੇ ਉਹ ਦੋਵੇਂ ਕਿਸੇ ਦੂਜੇ ਡੱਬੇ ਵਿੱਚ ਚੜ੍ਹ ਗਏ, ਪਰ ਉਹ ਗੱਡੀ ਵਿੱਚ ਨਹੀਂ ਚੜ੍ਹ ਸਕੀ। ਉਸ ਦਾ ਮਨ ਬਹੁਤ ਘਬਰਾਉਣ ਲੱਗ ਗਿਆ। ਉਹ ਭੀੜ ਵਿੱਚ ਕਦੇ ਅੱਗੇ ਚਲੀ ਜਾਂਦੀ ਸੀ, ਕਦੇ ਪਿੱਛੇ ਵੱਲ ਚਲੀ ਜਾਂਦੀ ਸੀ। ਆਪਣੀ ਪੁੱਤਰੀ ਨੂੰ ਆਵਾਜ਼ ਦਿੰਦੇ ਹੋਏ ਉਹਨਾਂ ਨੂੰ ਲੱਭ ਰਹੀ ਸੀ। ਗੱਡੀ ਦੇ ਹਰ ਦਰਵਾਜ਼ੇ ਤੇ ਦਸ ਪੰਦਰਾਂ ਮੁੰਡੇ ਹੀ ਖੜ੍ਹੇ ਹੋਏ ਸਨ, ਇਸ ਕਰਕੇ ਉਹ ਗੱਡੀ ਵਿੱਚ ਨਾ ਚੜ੍ਹ ਸਕੀ। ਉਹ ਆਪਣੇ ਪਤੀ ਤੇ ਪੁੱਤਰੀ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੀ ਸੀ ਤਾਂ ਉਦੋਂ ਹੀ ਉਹਨਾਂ ਨੂੰ ਇੱਕ ਸਰਦਾਰ ਜੀ ਮਿਲੇ। ਉਹ ਪੁੱਛਣ ਲੱਗੇ ਕਿ ਭੈਣ ਜੀ, ਤੁਸੀਂ ਕਿੱਥੇ ਜਾਣਾ ਹੈ? ਫਿਰ ਮੈਂ ਉਹਨਾਂ ਨੂੰ ਆਪਣੀ ਸਾਰੀ ਘਟਨਾ ਦੱਸ ਦਿੱਤੀ ਤੇ ਟ੍ਰੇਨ ਉੱਥੇ ਹੀ ਖੜ੍ਹੀ ਹੋਈ ਸੀ। ਉਹ ਸਰਦਾਰ ਜੀ ਮੈਨੂੰ ਬਹੁਤ ਭਲੇ ਲੱਗ ਰਹੇ ਸਨ। ਉਹਨਾਂ ਨੇ ਉਸ ਨੂੰ ਗੱਡੀ ਵਿੱਚ ਚੜ੍ਹਨ ਦੇ ਲਈ ਕਿਹਾ ਤੇ ਉਸਨੇ ਪੂਰੀ ਮਦਦ ਕੀਤੀ।
ਉਹਨਾਂ ਨੇ ਗੱਡੀ ਵਿੱਚ ਚੜ੍ਹ ਕੇ ਮੇਰਾ ਹੱਥ ਫੜ ਕੇ ਮੈਨੂੰ ਗੱਡੀ ਵਿੱਚ ਚੜ੍ਹਾਇਆ। ਉਹਨਾਂ ਨੇ ਉਸ ਦੇ ਪਤੀ ਤੇ ਪੁੱਤਰੀ ਦੀ ਪਹਿਚਾਣ ਵੀ ਉਹਨਾਂ ਤੋਂ ਪੁੱਛ ਲਈ ਸੀ ਤੇ ਚਲਦੀ ਹੋਈ ਗੱਡੀ ਵਿੱਚ ਉਹਨਾਂ ਨੂੰ ਲੱਭ ਲਿਆ। ਆਪਣੇ ਪਤੀ ਤੇ ਪੁੱਤਰੀ ਨੂੰ ਮਿਲਣ ਲੱਗ ਗਈ। ਉਹ ਦੋਵੇਂ ਹੀ ਉਸ ਨੂੰ ਲੱਭ ਰਹੇ ਸਨ। ਫਿਰ ਉਸ ਨੇ ਹੱਥ ਜੋੜ ਕੇ ਸਰਦਾਰ ਜੀ ਦਾ ਬਹੁਤ ਧੰਨਵਾਦ ਕੀਤਾ ਤੇ ਉਹਨਾਂ ਨੂੰ ਰਾਧਾ ਸੁਆਮੀ ਬੁਲਾਈ। ਸੰਗਤ ਜੀ, ਉਸ ਨੂੰ ਲੱਗ ਰਿਹਾ ਸੀ ਕਿ ਕੋਈ ਹੋਰ ਨਹੀਂ ਸੀ, ਉਹ ਤਾਂ ਸਾਡੇ ਪਿਆਰੇ ਸਤਿਗੁਰੂ ਹੀ ਸਨ, ਬਾਬਾ ਜੀ ਹੀ ਸਨ ਜਿਨ੍ਹਾਂ ਨੇ ਇੰਨੀ ਮਦਦ ਕੀਤੀ। ਉਹ ਸੋਚ ਰਹੀ ਸੀ ਕਿ ਜੇਕਰ ਬਾਬਾ ਜੀ ਨਾ ਹੁੰਦੇ ਤਾਂ ਮੈਂ ਆਪਣੇ ਘਰ ਕਿਵੇਂ ਜਾਂਦੀ, ਕਿਉਂਕਿ ਮੇਰੇ ਕੋਲ ਤਾਂ ਪੈਸੇ ਵੀ ਨਹੀਂ ਸਨ ਤੇ ਨਾ ਹੀ ਟਿਕਟ। ਟਿਕਟ ਵੀ ਮੇਰੇ ਪਤੀ ਦੇ ਕੋਲ ਹੀ ਸੀ। ਸਤਿਗੁਰੂ ਜੀ ਹਰ ਜਗ੍ਹਾ ਹਰ ਵਕਤ ਸਾਡੇ ਨਾਲ ਹੀ ਰਹਿੰਦੇ ਹਨ। ਉਹ ਕਿਸੇ ਵੀ ਰੂਪ ਵਿੱਚ ਸਾਡੀ ਮਦਦ ਕਰਨ ਲਈ ਆ ਸਕਦੇ ਹਨ। ਹਮੇਸ਼ਾ ਉਹਨਾਂ ਨੂੰ ਯਾਦ ਰੱਖਣਾ ਚਾਹੀਦਾ ਹੈ, ਕਿਉਂਕਿ ਬਾਬਾ ਜੀ ਹਮੇਸ਼ਾ ਸਾਡੇ ਅੰਗ ਸੰਗ ਰਹਿੰਦੇ ਹਨ ਤੇ ਸਾਨੂੰ ਹਮੇਸ਼ਾ ਉਹਨਾਂ ਦਾ ਸ਼ੁਕਰ ਕਰਨਾ ਚਾਹੀਦਾ ਹੈ। ਇਸ ਦੇ ਨਾਲ ਹੀ ਇੱਕ ਸਾਖੀ ਹੋਰ ਹੈ। ਇਹ ਸਾਖੀ ਇੱਕ ਮੁਸਲਮਾਨ ਦਰਜੀ ਬਾਰੇ ਹੈ। ਉਹ ਬਹੁਤ ਲਾਲਚੀ ਹੁੰਦਾ ਸੀ। ਪਿੰਡ ਦੇ ਲੋਕ ਜਦੋਂ ਉਸਦੇ ਕੋਲ ਕੱਪੜੇ ਸਿਲਾਉਣ ਲਈ ਆਉਂਦੇ ਸਨ ਤਾਂ ਉਹ ਉਹਨਾਂ ਤੋਂ ਬਹੁਤ ਜ਼ਿਆਦਾ ਕੱਪੜਾ ਮੰਗਵਾਉਂਦਾ ਸੀ ਤੇ ਜਿਹੜਾ ਉਹਨਾਂ ਦਾ ਕੱਪੜਾ ਬਚ ਜਾਂਦਾ ਸੀ, ਉਹ ਕੱਪੜਾ ਆਪਣੇ ਘਰ ਲੈ ਜਾਂਦਾ ਸੀ ਤੇ ਆਪਣੇ ਬੱਚਿਆਂ ਦੇ ਲਈ ਕੱਪੜੇ ਬਣਾ ਲੈਂਦਾ ਸੀ। ਇੱਕ ਵਾਰ ਉਹ ਦਰਜੀ ਬਹੁਤ ਜ਼ਿਆਦਾ ਬਿਮਾਰ ਹੋ ਗਿਆ। ਕਈ ਦਿਨ ਤੱਕ ਜਦੋਂ ਉਸ ਦਾ ਬੁਖਾਰ ਠੀਕ ਨਹੀਂ ਹੋ ਰਿਹਾ ਸੀ, ਤਾਂ ਜਦੋਂ ਕੋਈ ਵੀ ਵਿਅਕਤੀ ਜ਼ਿਆਦਾ ਦਿਨਾਂ ਦੇ ਲਈ ਬਿਮਾਰ ਰਹਿੰਦਾ ਹੈ ਤਾਂ ਉਸ ਦੇ ਮਨ ਵਿੱਚ ਕਈ ਤਰ੍ਹਾਂ ਦੇ ਬੁਰੇ ਖਿਆਲ ਆਉਣੇ ਸ਼ੁਰੂ ਹੋ ਜਾਂਦੇ ਹਨ ਕਿ ਮੈਂ ਇੰਨੇ ਦਿਨਾਂ ਤੋਂ ਬਿਮਾਰ ਹਾਂ, ਹੁਣ ਮੈਂ ਠੀਕ ਹੋਵਾਂਗਾ ਜਾਂ ਨਹੀਂ। ਉਹ ਆਪਣੇ ਅੰਤਿਮ ਸਮੇਂ ਬਾਰੇ ਸੋਚਣ ਲੱਗ ਜਾਂਦਾ ਹੈ ਕਿ ਕਿਤੇ ਮੇਰਾ ਇਹ ਅੰਤਿਮ ਸਮਾਂ ਤਾਂ ਨਹੀਂ। ਇਸ ਤਰ੍ਹਾਂ ਦੇ ਮਨ ਵਿੱਚ ਕਈ ਤਰ੍ਹਾਂ ਦੇ ਖਿਆਲ ਆਉਣੇ ਸ਼ੁਰੂ ਹੋ ਜਾਂਦੇ ਹਨ ਕਿ ਮੇਰੇ ਮਰਨ ਦੇ ਮਗਰੋਂ ਮੇਰੇ ਬੱਚਿਆਂ ਦਾ ਕੀ ਹੋਵੇਗਾ, ਮੇਰੀ ਪਤਨੀ ਇਕੱਲੀ ਘਰ ਵਿੱਚ ਰਹਿ ਜਾਵੇਗੀ।
ਤੇ ਉਹ ਇਕੱਲੀ ਘਰ ਨੂੰ ਕਿਵੇਂ ਸੰਭਾਲੇਗੀ। ਇਸ ਤਰ੍ਹਾਂ ਹੀ ਇੱਕ ਵਾਰ ਰਾਤ ਨੂੰ ਜਦੋਂ ਉਹ ਇੰਨੀ ਪਰੇਸ਼ਾਨੀ ਵਿੱਚ ਸੋਚਦੇ-ਸੋਚਦੇ ਸੋ ਰਿਹਾ ਸੀ ਤਾਂ ਉਦੋਂ ਉਸ ਨੂੰ ਇੱਕ ਸੁਪਨਾ ਆਇਆ ਕਿ ਮੈਂ ਮਰ ਗਿਆ ਹਾਂ। ਮੇਰੇ ਪਰਿਵਾਰ ਦੇ ਸਾਰੇ ਲੋਕ ਬਹੁਤ ਰੋ ਰਹੇ ਹਨ। ਮੇਰੇ ਛੋਟੇ-ਛੋਟੇ ਬੱਚੇ ਵੀ ਬਹੁਤ ਰੋ ਰਹੇ ਹਨ। ਮੇਰੇ ਸਾਰੇ ਰਿਸ਼ਤੇਦਾਰ ਵੀ ਆ ਗਏ ਹਨ। ਇਹ ਸਾਰਾ ਕੁਝ ਜਿਵੇਂ ਉਹ ਖੁੱਲ੍ਹੀ ਹੋਈ ਅੱਖਾਂ ਦੇ ਨਾਲ ਦੇਖ ਰਿਹਾ ਸੀ। ਜਿਸ ਕਬਰ ਵਿੱਚ ਮੈਨੂੰ ਦਬਾਇਆ ਗਿਆ ਸੀ, ਉਸ ਦੇ ਚਾਰੋਂ ਤਰਫ ਕਈ ਤਰ੍ਹਾਂ ਦੇ ਰੰਗ ਬਿਰੰਗੇ ਕੱਪੜਿਆਂ ਦੀਆਂ ਝੰਡੀਆਂ ਲੱਗੀਆਂ ਹੋਈਆਂ ਸਨ। ਉਸ ਨੇ ਤੁਰਦੇ-ਤੁਰਦੇ ਇੱਕ ਫਰਿਸ਼ਤੇ ਨੂੰ ਪੁੱਛਿਆ, ਭਾਈ, ਇਹ ਰੰਗ ਬਿਰੰਗੇ ਕੱਪੜਿਆਂ ਦੀਆਂ ਝੰਡੀਆਂ ਮੇਰੀ ਕਬਰ ਦੇ ਚਾਰੇ ਤਰਫ ਕਿਉਂ ਲਗਾਈਆਂ ਹੋਈਆਂ ਹਨ? ਮੈਂ ਪਹਿਲਾਂ ਤਾਂ ਕਿਸੇ ਦੀ ਕਬਰ 'ਤੇ ਇਸ ਤਰ੍ਹਾਂ ਦੀਆਂ ਝੰਡੀਆਂ ਲੱਗੀਆਂ ਹੋਈਆਂ ਨਹੀਂ ਦੇਖੀਆਂ। ਤਾਂ ਫਰਿਸ਼ਤੇ ਨੇ ਬਹੁਤ ਹੀ ਪਿਆਰ ਦੇ ਨਾਲ ਕਿਹਾ ਕਿ ਗਾਹਕਾਂ ਦੇ ਕੱਪੜਿਆਂ ਵਿੱਚੋਂ ਤੁਸੀਂ ਜੋ ਕੱਪੜਾ ਚੋਰੀ ਕਰਕੇ ਬਚਾ ਲੈਂਦੇ ਸੀ, ਉਹ ਕੱਪੜਿਆਂ ਨੂੰ ਤੁਸੀਂ ਆਪਣੇ ਘਰ ਵਿੱਚ ਰੱਖ ਲੈਂਦੇ ਸਨ, ਤਾਂ ਇਹ ਉਹੀ ਕੱਪੜਿਆਂ ਦੀਆਂ ਝੰਡੀਆਂ ਹਨ ਤੇ ਅੱਲਾਹ ਤਾਲਾ ਤੁਹਾਨੂੰ ਹਰ ਸਮੇਂ ਦੇਖ ਰਿਹਾ ਸੀ, ਇਸ ਦੇ ਲਈ ਤੁਹਾਨੂੰ ਉਹ ਸਜ਼ਾ ਦੇਵੇਗਾ। ਤਾਂ ਡਰ ਦੇ ਕਾਰਨ ਉਸ ਦੀ ਅੱਖ ਖੁੱਲ੍ਹ ਗਈ ਤੇ ਉਹ ਇੱਕਦਮ ਉੱਠ ਕੇ ਬੈਠ ਗਿਆ ਤੇ ਉਸ ਨੇ ਦੇਖਿਆ ਕਿ ਮੈਂ ਤਾਂ ਆਪਣੇ ਘਰ ਆਪਣੇ ਮੰਜੇ 'ਤੇ ਬੈਠਿਆ ਹਾਂ ਤੇ ਬਿਲਕੁਲ ਠੀਕ ਠਾਕ ਹਾਂ। ਉਸ ਨੇ ਬਾਬਾ ਜੀ ਦੀ ਫੋਟੋ ਨੂੰ ਮੱਥਾ ਟੇਕਿਆ ਤੇ ਬਾਬਾ ਜੀ ਦਾ ਬਹੁਤ ਬਹੁਤ ਸ਼ੁਕਰ ਕੀਤਾ ਕਿ ਮੈਂ ਬਿਲਕੁਲ ਠੀਕ ਠਾਕ ਹਾਂ। ਤਾਂ ਉਸ ਨੇ ਆਪਣੇ ਮਨ ਵਿੱਚ ਸੋਚਿਆ ਕਿ ਮੈਂ ਹੁਣ ਤੋਂ ਕਦੇ ਵੀ ਕੱਪੜਾ ਚੋਰੀ ਨਹੀਂ ਕਰਾਂਗਾ ਤੇ ਉਸ ਨੇ ਆਪਣੀਆਂ ਗਲਤੀਆਂ ਦੇ ਲਈ ਬਾਬਾ ਜੀ ਤੋਂ ਮਾਫੀ ਮੰਗੀ। ਕੁਝ ਦਿਨ ਦੇ ਮਗਰੋਂ ਉਹ ਹੌਲੀ-ਹੌਲੀ ਸਿਹਤਮੰਦ ਹੋ ਗਿਆ। ਉਹ ਫਿਰ ਤੋਂ ਦੁਕਾਨ 'ਤੇ ਜਾਣ ਲੱਗ ਪਿਆ। ਉਸ ਨੂੰ ਝੰਡੀ ਵਾਲੀ ਗੱਲ ਪੂਰੀ ਤਰ੍ਹਾਂ ਦੇ ਨਾਲ ਯਾਦ ਸੀ। ਜਦੋਂ ਉਹ ਆਪਣੀ ਦੁਕਾਨ 'ਤੇ ਗਿਆ ਤਾਂ ਉਸ ਨੇ ਆਪਣੀ ਦੁਕਾਨ 'ਤੇ ਕੰਮ ਕਰਨ ਵਾਲੇ ਮੁੰਡਿਆਂ ਨੂੰ ਕਿਹਾ ਕਿ ਜਦੋਂ ਵੀ ਮੈਂ ਕਿਸੇ ਵੀ ਗਾਹਕ ਤੋਂ ਵਾਧੂ ਕੱਪੜਾ ਲਵਾਂ ਤਾਂ ਤੁਸੀਂ ਮੈਨੂੰ ਇਹ ਬੋਲਣਾ ਕਿ ਉਸਤਾਦ ਜੀ, ਝੰਡੀ। ਮੁੰਡਿਆਂ ਨੇ ਪੁੱਛਿਆ, ਉਸਤਾਦ ਜੀ, ਤੁਸੀਂ ਝੰਡੀ ਕਿਉਂ ਕਹਿ ਰਹੇ ਹੋ? ਤਾਂ ਦਰਜੀ ਨੇ ਕਿਹਾ, ਬਸ ਇਹ ਗੱਲ ਤੁਸੀਂ ਮੇਰੇ ਤੱਕ ਹੀ ਰਹਿਣ ਦਿਓ।
ਤੁਸੀਂ ਬਸ ਮੈਨੂੰ ਯਾਦ ਕਰਵਾਉਣਾ ਹੈ। ਇਸ ਪ੍ਰਕਾਰ ਜਦੋਂ ਉਹ ਦਰਜੀ ਕਿਸੇ ਵੀ ਗਾਹਕ ਤੋਂ ਵਾਧੂ ਕੱਪੜਾ ਲੈਂਦਾ ਸੀ ਤਾਂ ਦੁਕਾਨ 'ਤੇ ਕੰਮ ਕਰਨ ਵਾਲੇ ਮੁੰਡੇ ਉਸ ਨੂੰ ਕਹਿ ਦਿੰਦੇ ਸਨ ਕਿ ਉਸਤਾਦ ਜੀ ਝੰਡੀ, ਤਾਂ ਦਰਜੀ ਗਾਹਕ ਤੋਂ ਵਾਧੂ ਕੱਪੜਾ ਨਹੀਂ ਲੈਂਦਾ ਸੀ। ਇੱਕ ਦਿਨ ਉਸ ਦਰਜੀ ਦੇ ਕੋਲ ਬਹੁਤ ਅਮੀਰ ਸੇਠ ਆਇਆ ਤੇ ਉਹ ਬਹੁਤ ਜ਼ਿਆਦਾ ਮਹਿੰਗੇ ਤੇ ਕੀਮਤੀ ਕੱਪੜੇ ਲੈ ਕੇ ਆਇਆ। ਤਾਂ ਦਰਜੀ ਨੇ ਉਸ ਵਾਧੂ ਕੱਪੜਾ ਮੰਗਣ ਲੱਗਾ ਤਾਂ ਇੱਕ ਮੁੰਡੇ ਨੇ ਕਿਹਾ ਕਿ ਉਸਤਾਦ ਜੀ ਝੰਡੀ, ਤਾਂ ਦਰਜੀ ਨੇ ਉਸ ਦੀ ਗੱਲ ਨਹੀਂ ਸੁਣੀ। ਫਿਰ ਥੋੜ੍ਹੇ ਟਾਈਮ ਮਗਰੋਂ ਦੂਜੇ ਮੁੰਡੇ ਨੇ ਕਿਹਾ, ਉਸਤਾਦ ਜੀ ਝੰਡੀ, ਤਾਂ ਦਰਜੀ ਉੱਚੀ ਆਵਾਜ਼ ਵਿੱਚ ਬੋਲਿਆ, ਤੁਸੀਂ ਕੀ ਝੰਡੀ ਝੰਡੀ ਕਹਿ ਰਹੇ ਹੋ, ਇਸ ਰੰਗ ਦੀ ਤਾਂ ਕੋਈ ਝੰਡੀ ਹੀ ਨਹੀਂ ਸੀ। ਮੁੰਡੇ ਨੇ ਪੁੱਛਿਆ, ਕਿੱਥੇ ਉਸਤਾਦ ਜੀ? ਉਹ ਦਰਜੀ ਕਹਿਣ ਲੱਗਾ ਕਿ ਜੇਕਰ ਇੱਕ ਝੰਡੀ ਲੱਗ ਵੀ ਜਾਵੇ ਤਾਂ ਉਦੋਂ ਦੇਖਿਆ ਜਾਵੇਗਾ। ਸੰਗਤ ਜੀ, ਵਿਅਕਤੀ ਆਪਣੀ ਬੁਰਾਈ ਨੂੰ ਛੇਤੀ ਨਹੀਂ ਛੱਡ ਸਕਦਾ ਉਦੋਂ ਤੱਕ ਉਹ ਉਸ ਬੁਰਾਈ ਨੂੰ ਛੱਡਣ ਦਾ ਪੂਰੀ ਤਰ੍ਹਾਂ ਮਨ ਨਾ ਬਣਾ ਲਵੇ। ਤਾਂ ਬਾਬਾ ਜੀ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰੋ ਕਿ ਹੇ ਸਤਿਗੁਰੂ, ਜਿਹੜੀ ਗਲਤੀ ਮੇਰੇ ਤੋਂ ਹੋਈ ਹੈ ਉਸ ਦੇ ਲਈ ਮੈਨੂੰ ਮਾਫ ਕਰ ਦੇਵੋ ਜੀ, ਤੇ ਉਸ ਨੂੰ ਦੁਬਾਰਾ ਕਦੇ ਵੀ ਨਾ ਕਰਨ ਦਾ ਵਾਅਦਾ ਕਰੋ, ਤਾਂ ਹੀ ਵਿਅਕਤੀ ਸਿੱਧੇ ਕੰਮਾਂ ਵਿੱਚ ਪੈ ਸਕਦਾ ਹੈ। ਅਸੀਂ ਆਪਣੇ ਲਈ ਪਰੇਸ਼ਾਨੀਆਂ ਪੈਦਾ ਕਰਦੇ ਰਹਿੰਦੇ ਹਾਂ, ਇਸ ਕਰਕੇ ਹਮੇਸ਼ਾ ਉਸ ਪਰਮਾਤਮਾ ਦਾ ਸ਼ੁਕਰ ਕਰਦੇ ਰਹਿਣਾ ਚਾਹੀਦਾ ਹੈ। ਸ਼ੁਕਰ ਦਾਤਿਆ, ਸ਼ੁਕਰ ਮਾਲਕਾ, ਤੇਰਾ ਸ਼ੁਕਰ ਹੈ। ਇਸ ਤਰ੍ਹਾਂ ਅਸੀਂ ਉਸ ਪਰਮਾਤਮਾ ਨੂੰ ਹਮੇਸ਼ਾ ਯਾਦ ਰੱਖ ਸਕਦੇ ਹਾਂ ਤੇ ਸਾਡੇ ਮਨ ਵਿੱਚ ਪੁੱਠੇ ਕੰਮ ਕਰਨ ਦੀ ਹਿੰਮਤ ਪੈਦਾ ਨਹੀਂ ਹੁੰਦੀ ਤੇ ਅਸੀਂ ਹਮੇਸ਼ਾ ਉਸ ਦੀ ਰਜ਼ਾ ਵਿੱਚ ਰਹਿਣਾ ਸਿੱਖ ਜਾਂਦੇ ਹਾਂ। Radha Swami ਜੀ।